ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ। ਕੁਛ ਕੁ ਵੀਰ ਕਹਿੰਦੇ ਵੀ ਜਿਹੜਾ ਤੁਹਾਡਾ ਪਸ਼ੂਆਂ ਦਾ ਮਲ ਮੂਤਰ ਹੁੰਦਾ, ਉਹਦਾ ਕੀ ਕਰਦੇ ਹੋ? ਇੱਧਰੋਂ ਖਾਲ ਰਾਹੀਂ ਹੈ ਨਾ ਜਿਹੜਾ ਇਹ, ਇੱਧਰੋਂ ਖਾਲ ਆ ਗਿਆ, ਸਕ੍ਰੈਪਰ ਮਾਰ ਦਿੰਦਾ ਜਦੋਂ ਉੱਧਰੋਂ ਬੰਦਾ ਇੱਧਰੋਂ ਐਂ ਆ ਕੇ ਆਹ ਜਿਹੜਾ ਹੈਗਾ ਆਪਣਾ ਖੱਡਾ ਪੱਟਿਆ ਹੋਇਆ, ਇਹਦੇ ਵਿੱਚ ਆ ਜਾਂਦਾ। ਇਹ ਤੋਂ ਬਾਅਦ ਹੁਣ ਆਪਾਂ ਬਰਮਾ ਲਾਇਆ ਹੋਇਆ ਉਧਰ, ਝੋਨੇ ਦੇ ਵਿੱਚ ਛੱਡਿਆ ਹੋਇਆ ਪਾਣੀ ਤੇ ਮਿਕਸ ਹੋ ਕੇ ਦੋਨੀਆਂ ਚੀਜ਼ਾਂ ਸਾਰੇ ਖੇਤ ਦੇ ਵਿੱਚ ਜਿਹੜਾ ਸਿੰਚਾਈ ਹੋ ਜੂਗੀ। ਤੇ ਵਿੱਚ ਕਹਿ ਦਿੰਦੇ ਵੀ ਇਹ ਤਾਂ ਜਿੱਥੇ ਖੜ੍ਹ ਜਾਂਦਾ ਹਨਾ, ਬੂਟਾ ਮੱਚ ਜਾਂਦਾ ਝੋਨੇ ਦਾ। ਨਹੀਂ, ਇਹੋ ਜਿਹਾ ਕੁਛ ਨਹੀਂ ਹੈਗਾ ਬਾਈ। ਜਿੱਥੇ ਹਾਂ ਪੈਰ ਵਗੈਰਾ ਨਹੀਂ ਮਾਰਦਾ ਹਨਾ, ਮੰਨ ਲਓ ਵੀ ਹੁਣ ਆਪਾਂ ਮੋਟਰ ਆਹ 'ਚ ਹੁਣ ਮੈਂ ਖਤਮ ਹੋਣ ਵਾਲਾ, ਇਹ ਥੱਲੇ ਮਿੱਟੀ ਰਹਿ ਗਈ, ਇਹਨੂੰ ਆਪਾਂ JCB ਨਾਲ ਖਾਲੀ ਕਰਵਾ ਦਾਂਗੇ ਅੱਜ। ਸਾਲ ਕੁ ਬਾਅਦ ਖਾਲੀ ਕਰਾਉਣਾ ਪੈਂਦਾ ਇਹ। ਤੇ ਉਹ ਮੱਚਣ ਦਾ ਕਾਰਨ ਕੀ ਹੁੰਦਾ ਵੀ ਖੜ੍ਹ ਜਾਂਦਾ ਉੱਥੇ ਮਟੀਰੀਅਲ ਹੁੰਦਾ, ਗੋਹਾ ਵਗੈਰਾ। ਮੋਟਰ ਤੁਸੀਂ 10-15 ਮਿੰਟ ਬਾਅਦ ਚ ਚਲਾਓ, ਜਦੋਂ ਆਪਾਂ ਮੰਨ ਲਓ ਇਹ ਜਿਹੜਾ ਮਲ ਮੂਤਰ ਹੁੰਦਾ ਗਾ, ਇਹ ਬੰਦ ਹੋ ਗਿਆ, ਇੱਧਰੋਂ ਬਰਮਾ ਜਿਹੜਾ ਬੰਦ ਕਰਤਾ, ਉਦੋਂ ਤੁਸੀਂ ਉਸ ਤੋਂ ਬਾਅਦ ਵੀ 15 ਕੁ ਮਿੰਟ ਚਲਾਓ, ਸਾਰਾ ਖੁਰ ਕੇ ਜਿਹੜਾ ਸਾਰੇ ਖੇਤ ਦੇ ਵਿੱਚ ਚਲਿਆ ਜਾਂਦਾ, ਫਿਰ ਪੂਰਾ ਦਿੱਕਤ ਵੀ ਨਹੀਂ ਆਉਂਦੀ, ਬਿਲਕੁਲ ਸਮੱਸਿਆ ਨਹੀਂ ਆਉਂਦੀ। ਬਹੁਤੇ ਫਾਰਮਾਂ ਦੇ ਵਿੱਚ ਟੈਂਕੀਆਂ ਬਣੀਆਂ ਹੋਈਆਂ ਵੈਕੂਮ ਵਾਲੀਆਂ, ਉਹ ਵੀ ਪ੍ਰੋਜੈਕਟ ਬਹੁਤ ਵਧੀਆ। ਉਹ ਆਪਦੇ ਖੇਤ ਦੇ ਵਿੱਚ ਜਾਂ ਜਿਹਨੂੰ ਲੋੜ ਹੈ ਕਿਸਾਨ ਵੀਰਾਂ ਨੂੰ, ਉੱਥੇ ਉਹ ਪਾ ਕੇ ਲੈ ਜਾਂਦੇ ਤੇ ਛਿੜਕਾਅ ਕਰ ਦਿੰਦੇ ਆ। ਜਿਹਦੇ ਖੇਤ ਨੇੜੇ ਆ ਫਾਰਮ ਦੇ, ਆਹ ਤਰੀਕਾ ਸੌਖਾ, ਇੱਕ ਵਾਰੀ ਲਾਓ ਬਰਮਾ। ਤੇ ਉਹ ਔਖਾ ਬਹੁਤ ਹੈ ਇਹਦਾ ਕੱਢਣ ਕਰਨ ਦਾ। ਚਲੋ ਔਖ ਦੇ ਨਾਲ ਹੀ ਸੌਖ ਆ, ਕੰਮ ਕਰਨਾ ਹੀ ਪੈਣਾ ਗਾ ਆਪਾਂ ਨੂੰ, ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਪੈਣਾ। ਤੇ ਆਹ ਗੱਲਬਾਤ, ਆਪਾਂ ਨੈਚੁਰਲ ਖੇਤੀ ਹੈ ਬਿਲਕੁਲ, ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਚੱਲਣੀ ਆ। ਆਪਾਂ ਲਗਾਤਾਰ ਇਹੀ ਪਾ ਰਹੇ ਹਾਂ, 5-4 ਸਾਲਾਂ ਤੋਂ ਕੋਈ ਫਸਲ ਨੂੰ ਨੁਕਸਾਨ ਨਹੀਂ ਹੋਇਆ ਹਾਲੇ ਤੱਕ, ਜਿੰਨੀ ਤਾਕਤ ਹੀ ਆਉਂਦੀ ਹੈਗੀ। ਇਹ ਰੂੜੀ ਦੀ ਖਾਦ ਹੀ ਹੈ, ਮਲ ਮੂਤਰ, ਹੋਰ ਕੁਛ ਨਹੀਂ ਹੈਗਾ ਇਹਦੇ ਵਿੱਚ। ਵਿੱਚ ਕਹਿ ਦਿੰਦੇ ਆ ਜੀ ਇਹ ਤਾਂ ਵਾਹਣ ਨੂੰ ਰੋਕ ਦਿੰਦਾ, ਐਂ ਕਰਦਾ, ਉਹ ਵਾਹਨ ਨੇ ਬਾਈ, ਬਿਲਕੁਲ ਅਸੀਂ ਪਾ ਰਹੇ ਹਾਂ, ਗੋਹਾ ਹੀ ਹੁੰਦਾ। ਵੈਸੇ ਜੇ ਜਿਹੜਾ ਆਹ ਜੰਮਿਆ ਪਿਆ ਰੇਤਾ ਹੈਗਾ, ਇਹ ਰੇਤਾ ਜਿਹੜਾ ਹੁੰਦਾ ਉਹ ਚੱਕ ਨਹੀਂ ਰਿਹਾ। ਖੇਤ ਦੇ ਵਿੱਚੋਂ ਆਪਾਂ ਮਿੱਟੀ ਲਿਆ ਕੇ ਜਦੋਂ ਗਿੱਲਾ ਹੋ ਜਾਂਦਾ, ਰੇਤਾ ਸਿੱਟਦੇ ਹਾਂ। ਤੇ ਇੰਨੀ ਕੁ ਜਾਣਕਾਰੀ। ਇੱਥੋਂ ਪਾਈਪ ਲੱਗਿਆ ਹੋਇਆ ਆਪਣਾ, ਉਧਰ ਮੋਟਰ ਚੱਲੀ ਜਾਂਦੀ, ਨਾਲ ਦੀ ਨਾਲ ਇਹ ਵਾਹਣ ਦੇ ਵਿੱਚ ਜਾਈ ਜਾਂਦਾ। ਇਹ ਚੀਜ਼ ਦਾ ਹੱਲ ਇਹ ਕਰਦੇ ਹਾਂ ਅਸੀਂ। ਕਈ ਫਾਰਮ ਸਾਲ ਤੋਂ ਕਰ ਦਿੰਦੇ ਆ, ਆਪਣੇ ਕੋਲੇ ਜਿਹੜਾ ਟੋਏ ਦੀ ਸੁਵਿਧਾ ਹਲੇ ਛੋਟੇ ਆ, ਜਿਹਦੇ ਕੋਲੇ ਵਾਹਣ ਵਗੈਰਾ ਜ਼ਿਆਦਾ ਖਾਲੀ ਪਿਆ ਹੁੰਦਾ, ਉਹ ਖੁੱਲ੍ਹਾ ਛੱਡ ਦਿੰਦੇ ਨੇ, ਸਾਲ ਬਾਅਦ ਉਹਨੂੰ ਇਕੱਠਾ ਕਰ ਦਿੰਦੇ। ਸੋ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ, ਬਹੁਤ ਰਿਸਪੌਂਸ ਦੇ ਰਹੇ ਹੋ ਤੁਸੀਂ ਆਪਣੇ ਚੈਨਲ ਨੂੰ, ਸਹੀ ਜਾਣਕਾਰੀ ਆਪਾਂ ਵੀ ਦੇ ਰਹੇ ਹਾਂ, ਸੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।